ਬਹੁਤ ਸਾਰੀ ਯੂਥ ਦੇ ਵਿੱਚ ਇੱਕ ਪ੍ਰੋਬਲਮ ਦੇਖਣ ਨੂੰ ਮਿਲਦੀ ਆ ਵੀ ਜਦੋਂ ਪਿਸ਼ਾਬ ਜਾਂਦੇ ਆ ਤਾਂ ਉਹਦੇ ਨਾਲ ਚਿੱਟਾ ਲੇਸਦਾਰ ਵੀਰ ਵਰਗਾ ਪਾਣੀ ਬਾਹਰ ਨਿਕਲਣਾ, ਤੇ ਉਹਦੇ ਚੱਲਦੇ ਚੱਲਦੇ ਜਦੋਂ ਇਹ ਚੀਜ਼ ਰੈਗੂਲਰ ਬੇਸਿਸ ਤੇ ਚੱਲਦੀ ਰਹਿੰਦੀ ਆ ਤਾਂ ਤੁਹਾਡੀ ਪਿੱਠ ਦੇ ਵਿੱਚ ਦਰਦ ਹੋਣਾ, ਤੁਹਾਡੇ ਜੋੜਾਂ ਦੇ ਵਿੱਚੋਂ ਕੜਕੜ ਦੀ ਆਵਾਜ਼ ਆਉਣੀ ਤੇ ਤੁਹਾਡੇ ਵਾਲਾਂ ਦਾ ਸਫੇਦ ਪੈਣਾ, ਤੁਹਾਡੇ ਸਰੀਰ ਦੇ ਵਿੱਚ ਵੈਸੇ ਹੀ ਇੱਕ ਊਰਜਾ ਦੀ ਕਮੀ ਰਹਿਣੀ। ਤੇ ਤੁਸੀਂ ਦੇਖਦੇ ਹੋ ਵੀ ਬਾਈ ਸਾਲ ਦੀ ਉਮਰ ਆ ਪਰ ਬੱਚਾ ਬਿਹੇਵ ਇਦਾਂ ਕਰ ਰਿਹਾ ਜਿਵੇਂ ਉਹ ਸੱਠ ਸਾਲ ਦਾ ਹੋ ਗਿਆ ਹੋਵੇ, ਉਹਦੇ ਸਰੀਰ ਦੇ ਵਿੱਚ ਜਾਨ ਹੈ ਨਹੀਂ, ਤਾਕਤ ਹੈ ਨਹੀਂ। ਤਾਂ ਜੇਕਰ ਤੁਹਾਨੂੰ ਇਸ ਤਰ੍ਹਾਂ ਦੀ ਕਿਸੇ ਵੀ ਪ੍ਰਕਾਰ ਦੀ ਦਿੱਕਤ ਆਉਂਦੀ ਆ ਤਾਂ ਤੁਸੀਂ ਕਰਿਸ਼ਮਾ ਤੇ ਗ੍ਰੀਨ ਲੀਫ ਇਹਨਾਂ ਦੋਨਾਂ ਦਾ ਸੇਵਨ ਕਰਕੇ, ਇਹਨਾਂ ਦੋਨਾਂ ਦਾ ਸਹਾਰਾ ਲੈ ਕੇ ਆਪਦੇ ਆਪ ਨੂੰ ਤੰਦਰੁਸਤ ਕਰ ਸਕਦੇ ਹੋ। ਅਸੀਂ ਹਜ਼ਾਰਾਂ ਦੀ ਤਾਦਾਦ 'ਚ ਦੇਖੇ ਆ ਜਿਨ੍ਹਾਂ ਲੋਕਾਂ ਨੂੰ ਇਸ ਤਰ੍ਹਾਂ ਦੀ ਦਿੱਕਤ ਸੀਗੀ, ਨਾਈਟਫਾਲ ਦੀ ਦਿੱਕਤ ਸੀਗੀ, ਸੁਪਨ ਦੋਸ਼ ਜਿਹਨੂੰ ਆਪਾਂ ਕਹਿ ਦਿੰਦੇ ਆ, ਜਾਂ ਜਿਨ੍ਹਾਂ ਲੋਕਾਂ ਨੂੰ ਇਹ ਦਿੱਕਤ ਸੀ ਪਿਸ਼ਾਬ ਦੇ ਨਾਲ ਚਿਪਚਿਪਾ ਪਾਣੀ ਬਾਹਰ-ਬਾਹਰ ਆਈ ਜਾਣਾ, ਜਿਹੜੀ ਖਾਸ ਕਰਕੇ ਤੁਹਾਡੀ ਓਜਸ ਐਨਰਜੀ ਡਰੇਨ ਹੋ ਰਹੀ ਆ, ਉਹਨੂੰ ਕੰਟਰੋਲ ਕਰਨ ਦੇ ਵਿੱਚ ਕਰਿਸ਼ਮਾ ਪਾਊਡਰ ਤੇ ਗ੍ਰੀਨ ਲੀਫ ਨੇ ਕਾਫੀ ਮਦਦ ਕੀਤੀ ਆ। ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰਕੇ ਆਪਦੀ ਸਾਰੀ ਪ੍ਰੋਬਲਮ ਖੁੱਲ੍ਹ ਕੇ ਸਮਝਾਇਓ ਤਾਂ ਜੋ ਅਸੀਂ ਤੁਹਾਡੀ ਬੈਸਟ ਆਫ ਬੈਸਟ ਹੈਲਪ ਕਰ ਸਕੀਏ।